ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ ਜੱਟਾ ਥੱਕਗੀ ਕਰਾਉਂਦੀ ਮੈਂ ਜ਼ਮਾਨਤਾਂ। ਬੋਲਣ ਵੇਲੇ ਘੱਟ ਰੱਖ ਲਿਆ ਕਰੋ ਬੇਟਾ ਜੀ, ਬੋਲਣ ਵੇਲੇ ਬੋਲਣ ਵੇਲੇ ਘੱਟ। ਬਹੁਤ ਵਧੀਆ ਸਮਝ ਆ ਰਹੀ ਭਰਾਵਾਂ ਨੂੰ। ਲੋ ਮੁਟਿਆਰ ਅੱਕ ਜਾਂਦੀ, ਕਹਿੰਦੀ ਇੱਕ ਪੰਗਾ ਨਿਬੜਦਾ ਨਹੀਂ, ਤਿੰਨ ਹੋਰ ਖੜੇ ਹੁੰਦੇ ਐ। ਕੀ ਕਹਿੰਦੀ ਇਹਦਾ ਗੱਭਰੂ, ਕੀ ਜਵਾਬ ਦਿੰਦਾ? ਬੜਾ ਸਿੰਪਲ ਜਿਹਾ ਗੀਤ ਲੈ ਕੇ ਹਾਜ਼ਰ ਹਾਂ।
ਜਾਪਦੀ ਨੀ ਸੁੱਖੀ ਅੱਖ ਲਾਲ ਤੇਰੀਆਂ,
ਉਹ ਲਿਆਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ,
ਜਾਪਦੀ ਨੀ ਸੁੱਖੀ ਅੱਖ ਲਾਲ ਤੇਰੀਆਂ,
ਨੀ ਲਿਆਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ।
ਨਾਲ ਦੇ ਵੀ ਤੇਰੇ ਜੱਟਾ ਚੱਕਵੇਂ ਬੜੇ, ਕੰਮ ਨੀ ਸ਼ਰੀਫਾਂ ਵਾਲੇ ਛੋਟੇ।
ਉਹ ਵੱਡੇ ਵੇਲੀ ਪੈਣਗੇ ਲਜਾਣੇ ਚੱਕ ਕੇ, ਨੀ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੀ ਪੈਣਗੇ ਲਜਾਣੇ ਚੱਕ ਕੇ, ਨੀ ਘਰੇ ਤੁਰ ਕੇ ਜਾਣ ਨਹੀਂ ਜੋਗੇ। ਉਹ ਕਿੰਨਿਆਂ ਦਿਨਾਂ ਦਾ ਆਇਆ ਕਰਦਾ ਮੈਂ ਟਾਲਾ,
ਏਰੀਏ 'ਚ ਤੂੰ ਕਰਵਾਤੀ ਲਾ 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 ਲਾ,
ਢਿੱਲੋਂ ਬੜਿਆਂ ਦਿਨਾਂ ਦਾ ਆਇਆ ਕਰਦਾ ਮੈਂ ਟਾਲਾ।
ਏਰੀਏ 'ਚ ਤੂੰ ਕਰਵਾਤੀ ਲਾ ਲਾ ਲਾ।
ਉਹ ਮਾਰ ਕੇ ਖੰਗੂਰਾ ਜੇ ਸ਼ਰੀਕ ਲੰਘ ਜਾਵੇ, ਮਾਰ ਕੇ ਖੰਗੂਰਾ ਜੇ ਸ਼ਰੀਕ ਲੰਘ ਜਾਵੇ, ਫਿਰ ਜੱਟੀਏ ਜਵਾਨੀ ਦੇ ਨੇ ਲਾਹਣਤਾ।
ਦੂਜੇ ਦੇ ਦੇਣੇ ਪੰਗਾ ਪਾਈ ਰੱਖਦਾ, ਜੱਟ ਥੱਕਗੀ ਕਰਾਉਂਦੀ ਮੈਂ ਜਮਾਨਤਾਂ। ਦੂਜੇ ਦੇ ਦੇਣੇ ਪੰਗਾ ਪਾਈ ਰੱਖਦਾ, ਥੱਕਗੀ ਕਰਾਉਂਦੀ ਮੈਂ ਜਮਾਨਤਾਂ।
ਆਹ ਸਾਰੇ ਵਾਲ ਵਾਂਗੂ ਅੱਖ ਵਿੱਚ ਰੜਕਦੇ ਮੇਰੇ,
ਭੱਜ ਭੱਜ ਜਾਣਾ ਲੜਾਈ ਦੇ ਤੂੰ ਨੇੜੇ,
ਉਹ ਸੀਗੇ ਵਾਲ ਵਾਂਗੂ ਅੱਖ ਵਿੱਚ ਰੜਕਦੇ ਮੇਰੇ।
ਭੱਜ ਭੱਜ ਜਾਣਾ ਲੜਾਈ ਦੇ ਤੂੰ ਨੇੜੇ।
ਉਹ ਦੁੱਕੀ ਦੇ ਬੰਦੇ ਸੀਗੇ ਹਵਾ ਕਰਦੇ, ਸਿਰੇ ਦੀਆਂ ਜੂਠਾਂ ਦੇ ਸੀ ਕੀੜੇ ਲੜਦੇ। ਉਹ ਦੁੱਕੀ ਦੇ ਬੰਦੇ ਸੀਗੇ ਹਵਾ ਕਰਦੇ, ਸਿਰੇ ਦੀਆਂ ਜੂਠਾਂ ਦੇ ਸੀ ਕੀੜੇ ਲੜਦੇ।
ਬਾਹਲਾ ਸਟਰੋਂਗ ਜੱਟਾ ਹੋ ਪਰ ਜਾ, ਟੁੱਟ ਗਏ ਹੋਏ ਜੇ ਗੋਡੇ ਮੋਢੇ।
ਵੱਡੇ ਵੇਲੀ ਪੈਣਗੇ ਲਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੀ ਪੈਣਗੇ ਲਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ।
ਮਹਿੰਗੀ ਪੈ ਜੂ ਤੈਨੂੰ ਇੰਨੀ ਹੱਥ ਕਰਵਾਉਣੀ।
ਉਹ ਜੱਟੀਏ ਮਲੰਗਾ ਕੇ ਧੌਣ ਨਹੀਂ ਝੁਕਾਉਣੀ।
ਮਹਿੰਗੀ ਪੈ ਜੂ ਤੈਨੂੰ ਇੰਨੀ ਹੱਥ ਕਰਵਾਉਣੀ।
ਉਹ ਜੱਟੀਏ ਸ਼ਰੀਕਾ ਕੇ ਧੌਣ ਨਹੀਂ ਝੁਕਾਉਣੀ।
ਇੰਨੀਆਂ ਵੀ ਚੰਗੀਆਂ ਨਹੀਂ ਹੁੰਦੀਆਂ ਦਲੇਰੀਆਂ, ਆੜ ਬੱਚਟਾ ਵੀ ਤੇਰੇ ਫਿਕਰਾਂ ਨਹੀਂ ਮੇਰੀਆਂ। ਇੰਨੀਆਂ ਵੀ ਚੰਗੀਆਂ ਨਹੀਂ ਹੁੰਦੀਆਂ ਦਲੇਰੀਆਂ, ਆੜ ਬੱਚਟਾ ਵੀ ਤੇਰੇ ਫਿਕਰਾਂ ਨਹੀਂ ਮੇਰੀਆਂ।
ਉਹ ਸਾਲੇ ਉਹ ਛਲਾਰੂ ਸੀਗੇ ਜ਼ਿਆਦਾ ਵਿਗੜੇ, ਸਾਲੇ ਉਹ ਛਲਾਰੂ ਸੀਗੇ ਜ਼ਿਆਦਾ ਵਿਗੜੇ ਨੀ, ਮੈਂ ਕਿਹਾ ਬਣਦਾ ਸੀ ਇੰਨਾ ਸਨਮਾਨਦਾ।
ਦੂਜੇ ਦੇ ਦੇ ਪੰਗਾ ਪਾਈ ਰੱਖਦਾ, ਜੱਟ ਥੱਕਗੀ ਕਰਾਉਂਦੀ ਮੈਂ ਜਮਾਨ। ਦੂਜੇ ਦੇ ਦੇ ਪੰਗਾ ਪਾਈ ਰੱਖਦਾ, ਥੱਕ ਗਈ ਕਰਾਉਂਦੀ ਮੈਂ ਜਮਾਨਤਾ।
ਆ ਪੂਰੇ ਬੇਸਬਾਲਾਂ ਨਾਲ ਅਸੀਂ ਸੇਕੇ ਆ ਕੁੜੇ।
ਪੰਗਾ ਲਏ ਬਿਨਾਂ ਤੁਸੀਂ ਕਦੇ ਨਹੀਂ ਮੁੜੇ।
ਉਹ ਬਿੱਲੋ ਬੇਸਬਾਲਾਂ ਨਾਲ ਅਸੀਂ ਸੇਕੇ ਆ ਕੁੜੇ।
ਪੰਗਾ ਲਏ ਬਿਨਾਂ ਤੁਸੀਂ ਕਦੇ ਨਹੀਂ ਮੁੜੇ।
ਉਹ ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਬਾਲੇ ਮਾਰਦਾ। ਉਹ ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਬਾਲੇ ਮਾਰਦਾ।
ਕੋਈ ਕਿਹੜਾ ਕਿਸੇ ਨਾਲ ਘੱਟ ਸੋਹਣਿਆ, ਉਹਦਾ ਉੱਡਣੇ ਕਬੂਤਰਾਂ ਨੂੰ ਚੋਕੇ।
ਉਹ ਵੱਡੇ ਵੇਲੀ ਪੈਣਗੇ ਲਜਾਣੇ ਜੱਗ ਦੇ ਨੀ, ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੀ ਪੈਣਗੇ ਲਜਾਣੇ ਜੱਗ ਦੇ ਨੀ, ਘਰੇ ਤੁਰ ਕੇ ਜਾਣ ਨਹੀਂ ਜੋਗੇ।
ਹਰਿਆਣੇ ਦੇ ਬਰਾੜਾ ਵਿੱਚ ਬਣ ਜਾ ਸਿਆਣਾ।
ਉਹ ਦੁੱਕੀ ਦੀ ਦੀ ਮੈਂ ਕਦੇ ਕਰੀ ਪਰਵਾਹ ਨਾ।
ਕਿਸੇ ਨੇ ਲੜਾਈ ਵਿੱਚੋਂ ਕੀ ਖੱਟਿਆ, ਬੱਬੂਆ ਵੀ ਘਰ ਸਾਡਾ ਜਾਊ ਪੱਟਿਆ।
ਓਏ ਉਹਨਾਂ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ, ਉਹਨਾਂ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ ਬਿੱਲੋ, ਜਿੰਨਾ ਚਿਰ ਡੌਲਿਆਂ ਚ ਜਾੜਦਾ।
ਦੂਜੇ ਦੇ ਦੇ ਪੰਗਾ ਪਾਈ ਰੱਖਦਾ, ਜੱਟ ਥੱਕਗੀ ਕਰਾਉਂਦੀ ਮੈਂ ਜਮਾਨਦਾ।
ਓਏ ਵੱਡੇ ਵੇਲੀ ਪੈਣਗੇ ਲਜਾਣੇ ਜੱਗ ਦੇ ਨੀ, ਆਪੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦੇ ਪੰਗਾ ਪਾਈ ਰੱਖਦਾ,
ਸਾਰੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦੇ ਪੰਗਾ ਪਾਈ ਰੱਖਦਾ।
ਓਏ ਆਪੇ ਤੁਰ ਕੇ ਜਾਣ ਨਹੀਂ ਜੋਗੇ।
ਰਹਿੰਦਾ ਘਰ ਦੀ ਸ਼ਰਾਬ ਨਾਲ ਰੱਜਿਆ।